ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਮੇਰੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਸੱਜਣੋ, ਅੱਜ ਵਛੇਰਾ ਲਿਆਏ ਆ ਨੁਕਰਾ ਤੁਹਾਡੇ ਲਈ, ਜਿਹੜੇ ਭਰਾਵਾਂ ਨੇ ਚੜਾਉਣ ਵਾਸਤੇ ਲੈਣਾ ਜਾਂ ਘਰੇ ਸਾਹਣ ਬਣਾਉਣ ਵਾਸਤੇ ਲੈਣਾ, ਵੀ ਸਾਂਭਣਾ ਬੱਚਾ ਲੈਣਾ, ਪੈਸੇ ਲਾਉਣੇ ਲੱਖੋਂ ਥੱਲੇ, ਤਾਂ ਆਹ ਵੀਡੀਓ ਦੇਖ ਲਓ, ਪੂਰੀ ਵੀਡੀਓ ਦੇਖ ਲਓ, ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦਾ ਕੀ ਉਮਰ ਆ, ਕੀ ਮਾਂ ਦੀ ਡਿਟੇਲ ਆ ਨਾ, ਸਾਰਾ ਆਪਾਂ ਵੀਡੀਓ ਦੇ ਵਿੱਚ ਮੋਟੀ ਮੋਟੀ ਸਾਰੀ ਡਿਟੇਲ ਦੇ ਦੇਣੀ ਆ। ਤੇ ਬਾਕੀ ਨੇੜਿਓਂ ਦੂਰੋਂ ਤੁਹਾਨੂੰ ਇੱਕ ਵਾਰ ਦਿਖਾ ਦੇਣਾ, ਜੇ ਤੁਹਾਡੇ ਲੱਗਿਆ ਫਿੱਟ ਤਾਂ ਆ ਕੇ ਸਾਹਮਣੇ ਦੇਖ ਲਓ। ਆਪਣਾ ਇੱਕ ਮੇਨ ਜਿਹਾ ਮੋਟਿਵ ਹੁੰਦਾ ਵੀ ਇੱਕ ਵਾਰ ਤੁਹਾਨੂੰ ਸਾਰਾ ਚਾਰੇ ਪਾਸਿਓਂ ਬੱਚਾ ਦਿਖ ਜੇ ਤਾਂ ਜੋ ਤੁਹਾਨੂੰ ਆਉਣਾ ਸੌਖਾ ਹੋ ਜੇ। ਇੱਕ ਵਾਰ ਆਈਡੀਆ ਲੱਗਿਆ ਹੋਵੇ ਵੀ ਆਹ ਚੀਜ਼ ਆਹ ਕੁਆਲਿਟੀ ਆ, ਤੇ ਚਲੋ ਰੇਟ ਤਾਂ ਆ ਕੇ ਫਾਰਮ 'ਤੇ ਆਹਮਣੇ ਸਾਹਮਣੇ ਬਹਿ ਕੇ ਹੋ ਜਾਂਦਾ ਹੁੰਦਾ। ਸੋ ਦੋਸਤੋ, ਵੀਡੀਓ ਸਾਰੀ ਦੇਖ ਲਿਓ ਤੇ ਜੇ ਵਛੇਰਾ ਪਸੰਦ ਆਇਆ ਤਾਂ ਆਪਦੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਅੱਜ ਵੱਧਦੇ ਹਾਂ ਵੀਡੀਓ ਵੱਲ ਨੂੰ। ਮਿੱਤਰੋ, ਨੁਕਰਾ ਵਛੇਰਾ ਜੀ, ਜਮਾਂ ਆਂਡੇ ਨਾਲ ਦਾ, ਗੁਲਾਬੀ ਚਮੜੀ ਦਾ ਵਛੇਰਾ। ਬੱਚਾ ਥੋੜ੍ਹੀ ਬੇਸੰਭਾਲ ਚੋਂ ਆਇਆ ਹੋਇਆ, ਜੱਤ ਜੁੱਤ ਜਿਵੇਂ ਆਪਾਂ ਦੁੱਧ ਲੂਈ ਕਹਿ ਦਿੰਦੇ ਹਾਂ, ਝਾੜੀ ਜਾਂਦਾ, ਕਾਫੀ ਹੱਦ ਤਾਈਂ ਆਪਾਂ ਦੁੱਧ ਲੂਈ ਇਹਦੀ ਲਾਤੀ ਤੇ ਥੋੜ੍ਹੀ ਬਹੁਤੀ ਰਹਿ ਗਈ। ਤੇ ਪਰ ਬੱਚੇ ਦੀਆਂ ਜਿਹੜੀਆਂ ਕੁਆਲਟੀਆਂ, ਕੱਟ ਪੁਆਇੰਟ ਉਹ ਬਹੁਤ ਚੰਗੇ ਆ। ਥੋੜ੍ਹਾ ਜਿਹਾ ਬੱਚਾ ਸਾਂਭਣ ਵਾਲਾ ਤੇ ਬਾਕੀ ਖਾਨਦਾਨ ਬਹੁਤ ਜ਼ਬਰ ਆ ਇਹਦਾ। ਘੱਲਾਂ ਵਾਲੇ ਚੇਤਕ ਦਾ ਬੱਚਾ ਮਿੱਤਰੋ, ਬਹੁਤ ਵੱਡੇ ਵੱਡੇ ਘੋੜੇ ਪੈਦਾ ਕਰਤੇ ਘੱਲਾਂ ਵਾਲੇ ਚੇਤਕ ਨੇ, ਬਹੁਤ ਨਾਮ ਅੱਜ ਟਾਈਮ ਵਿੱਚ ਨੁਕਰਿਆਂ ਦੇ ਮੰਨ ਲਓ ਟੌਪ ਦੇ ਘੋੜਿਆਂ 'ਚੋਂ ਇੱਕ ਮੰਨਿਆ ਜਾਂਦਾ। ਗਰਦਨ ਦੇਖੋ ਕਿੰਨੀ ਜ਼ਿਆਦਾ ਬਰੀਕ ਆ, ਕੰਨ ਕੁੰਨ ਜਮਾਂ ਸੁਨੱਖਾ, ਸਿਉਕਾ ਨਾਮ ਮਾਤਰ ਹੀ ਹੈ ਜੀ, ਇੱਕ ਦੋ ਸਪੋਟ ਭਾਵੇਂ ਹੋਣ ਜੇ ਹੋਏ ਤਾਂ ਪਿੰਡੇ 'ਚ, ਪਰ ਜ਼ਿਆਦਾਤਰ ਚਮੜੀ ਸਾਰੀ ਗੁਲਾਬੀ ਤੁਸੀਂ ਦੇਖ ਸਕਦੇ, ਨਾ ਕੋਈ ਫੁਲਕਾਰੀ ਆ ਨਾ ਕੋਈ ਸਪੋਟ ਆ। ਤੇ ਮੇਨ ਗੱਲ ਆ ਵੀ ਬਾਲ ਭੌਰੀਆਂ ਵੱਲੋਂ ਸਾਫ਼ ਆ। ਵੈਸੇ ਤਾਂ ਅੱਜ ਕੱਲ੍ਹ ਕੋਈ ਵਿਚਾਰ ਕਰਦਾ ਨਹੀਂ, ਪਰ ਜਿਹੜੇ ਵੀ ਭਰਾ ਨੂੰ ਬਾਲ ਭੌਰੀਆਂ ਦਾ ਵਿਚਾਰ ਹੁੰਦਾ ਤਾਂ ਉਹਨੂੰ ਆਪਾਂ ਦੱਸ ਦਈਏ ਵੀ ਬਾਲ ਭੌਰੀਆਂ ਦੇ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੇ ਸਾਫ਼ ਆ। ਘੱਲਾਂ ਵਾਲੇ ਚੇਤਕ ਦਾ, ਉਮਰ 7 ਮਹੀਨੇ ਆ। ਸੋ ਜਿਹੜਾ ਵੀ ਕੋਈ ਭਰਾ ਥੋੜ੍ਹੇ ਪੈਸੇ ਲਾਉਣ ਦਾ ਚਾਹਵਾਨ ਹੋਇਆ, ਨੁਕਰਾ ਵਛੇਰਾ ਲੱਭਦਾ ਹੋਇਆ ਗੁਲਾਬੀ ਚਮੜੀ ਦਾ, ਤਾਂ ਉਹ ਇੱਕ ਵਾਰ ਆਹ ਵਛੇਰਾ ਦੇਖ ਲਿਓ। ਚਮੜੀ ਚੁਮੜੀ ਬਹੁਤ ਗੁਲਾਬੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ ਸਾਰਾ। ਤੇ ਮੂੰਹ ਮਾਂ ਦਾ ਬਰੀਕ ਆ, ਕੰਨਾਂ ਦਾ ਸੁਨੱਖਾ, ਬਾਕੀ ਮੇਨ ਗੱਲ ਆ ਸਾਊ ਠੰਡਾ। ਬਣ ਵੀ ਭਾਅ ਨਾ ਜਾਣਾ, ਪਰ ਭਾਅ ਨਾ ਬਣਨ ਤੋਂ ਬਾਅਦ ਤੁਸੀਂ ਸੰਭਾਲਣਾ ਤੁਹਾਡੀ ਜ਼ਿੰਮੇਵਾਰੀ, ਬਣੂ ਚੰਗਾ। ਹਿੱਕ ਹੁੱਕ ਬਹੁਤ ਖੁੱਲ੍ਹੀ ਹੈ ਬੱਚੇ ਦੀ, ਬਸ ਇੱਕ ਹਿਸਾਬ ਦੀ ਆਪਾਂ ਕਹਿ ਸਕਦੇ ਹਾਂ ਵੀ ਜਾਨ ਪਾਉਣ ਵਾਲੀ ਆ। ਵੈਸੇ ਬੱਚਾ ਓਕੇ ਰਿਪੋਰਟਾਂ, ਸਾਊ ਠੰਡਾ ਪੂਰਾ ਹੀ ਆ। ਸੁੰਬ ਸੁੰਬ ਬਹੁਤ ਮਜ਼ਬੂਤ ਆ ਬੱਚੇ ਦਾ ਲੱਗਿਆ ਹੋਇਆ ਤੇ ਚੰਗਾ ਬੱਚਾ ਓਵਰਆਲ ਆਪਾਂ ਕਹਿ ਸਕਦੇ ਹਾਂ ਚੰਗਾ। ਬਾਕੀ ਨੇੜਿਓਂ ਦੂਰੋਂ ਤੁਹਾਨੂੰ ਇੱਕ ਵਾਰ ਦਿਖਾਤਾ, ਚਾਰੇ ਪਾਸਿਓਂ ਆਪਾਂ ਕੈਮਰਾ ਘੁਮਾ ਦੇਣਾ, ਮੂਹਰੋਂ ਲੈ ਕੇ ਮਗਰ ਤਾਈਂ, ਨੇੜਿਓਂ ਦੂਰੋਂ ਹੌਲੀ ਤੇਜ਼ ਸਾਰੇ ਤਰ੍ਹਾਂ ਦਿਖਾ ਦੇਣਾ।
ਜਿਹਦੇ ਵੀ ਪਸੰਦ ਆਇਆ, ਮੰਨ ਲਓ ਫਿੱਟ ਆਇਆ, ਹਿਸਾਬ ਸਿਰ ਬਹਿੰਦਾ ਹੋਇਆ, ਰੇਟ ਪੁੱਛ ਲਿਓ ਨੰਬਰ 'ਤੇ ਜੀ। ਤੁਹਾਨੂੰ ਆਈਡੀਆ ਦੇਤਾ, ਲੱਖੋਂ ਥੱਲੇ ਬਣ ਜੂ। ਤੇ ਜਿਹਦੇ ਵੀ ਫਿੱਟ ਬਹਿੰਦਾ ਹੋਇਆ ਤਾਂ ਨੰਬਰ ਕਰ ਲਿਓ ਨੋਟ: 62391 54544, 98555 99017। ਆਹ ਦੋ ਨੰਬਰ ਆ ਦੋਸਤੋ, ਇਹਦੀ ਫੋਟੋ ਲੈ ਲਿਓ, ਵੀਡੀਓ ਲੈ ਲਿਓ ਤੇ ਜੇ ਹੋਰ ਕੋਈ ਡਿਟੇਲ ਰਹਿੰਦੀ ਹੋਈ ਦੱਸਣ ਵਾਲੀ, ਉਹਦਾ ਪਤਾ ਲੈ ਲਿਓ। ਤੇ ਬਾਕੀ ਰੇਟ ਆ ਜਿਹੜਾ ਪ੍ਰੋਪਰ, ਉਹ ਤੁਹਾਨੂੰ ਫੋਨ 'ਤੇ ਪਤਾ ਚੱਲ ਜੂ। ਜੇ ਹਿਸਾਬ 'ਚ ਬਹਿੰਦਾ, ਚਾਹੇ ਆ ਕੇ ਸਾਹਮਣੇ ਬਹਿ ਕੇ ਆਪਦਾ ਸੌਦਾ ਨਿਬੇੜ ਲਿਓ। ਤੇ ਆਪਾਂ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਧੰਨਵਾਦ।